ਦੋਸਤੋ, ਤੁਸੀਂ ਜੁੜ ਚੁੱਕੇ ਹੋ Punjab Nation News ਦੇ ਨਾਲ ਤੇ ਮੈਂ ਹਾਂ ਜਸਬੀਰ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪੰਜਾਬ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤੇ ਗਏ ਨੇ। ਅੱਜ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਜੀ। ਗੱਲਬਾਤ ਕਰਦੇ ਹਾਂ। ਸਰ, ਪਿੰਡਾਂ ਪਿੰਡਾਂ ਵਿੱਚ ਤੁਸੀਂ ਜਾ ਰਹੇ ਹੋ, ਕਿੱਧਰ ਦੀ ਲੋਕਾਂ ਦੀ ਮੁਸ਼ਕਲਾਂ ਤੁਹਾਨੂੰ ਦੱਸੀਆਂ ਜਾ ਰਹੀਆਂ?
ਦੇਖੋ, ਇਹ ਕੰਢੀ ਏਰੀਆ ਵਿੱਚ ਅਸੀਂ ਅੱਜ ਘੁੰਮ ਰਹੇ ਹਾਂ ਤੇ ਕੰਢੀ ਏਰੀਆ ਵਿੱਚ ਮੇਨਲੀ ਜਿਹੜੀਆਂ ਸਮੱਸਿਆਵਾਂ ਰਹੀਆਂ, ਕੰਢੀ ਛੋਟੇ ਕਿਸਾਨ ਆ ਔਰ ਜਿਹੜੇ ਜੰਗਲੀ ਜਾਨਵਰ ਆ, ਉਹ ਫਸਲਾਂ ਨੂੰ ਕਾਫੀ ਖਰਾਬ ਕਰਦੇ ਆ ਤੇ ਇੱਕ ਤਾਂ ਉਹ ਜਿਹੜੀ ਸਮੱਸਿਆ ਜਲਦੀ ਹੱਲ ਕਰਾਂਗੇ। ਬਾਕੀ ਕੰਢੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਫਾਇਦਾ ਕੀਤਾ ਮੰਤਰੀ ਸਾਹਿਬ ਨੇ, ਉਹ ਇਹ ਆ ਵੀ ਕੰਢੀ ਨਹਿਰ, ਜਿਹਦੇ 'ਚ ਕਦੀ ਪਾਣੀ ਨਹੀਂ ਸੀ ਆਉਂਦਾ, ਉਹ ਨਹਿਰ ਦੇ ਵਿੱਚ ਪਾਣੀ ਟੇਲ ਐਂਡ ਤੱਕ ਜਾ ਰਿਹਾ ਔਰ ਉਹ ਪਾਣੀ ਆਉਣ ਕਰਕੇ ਜਿਹੜਾ ਸਾਡੇ ਪਾਣੀ ਦਾ ਪੱਧਰ ਆ ਜ਼ਮੀਨ ਦਾ, ਉਹ ਵੀ ਉੱਪਰ ਜਿਹੜਾ ਉੱਠ ਗਿਆ। ਸੋ ਹੋਰ ਵੀ ਜਿੰਨੀਆਂ ਸਮੱਸਿਆਵਾਂ ਆ, ਉਹਦੇ ਵਿੱਚੋਂ ਕਾਫੀ ਪ੍ਰੋਬਲਮਾਂ ਜਿਹੜੀਆਂ ਉਹ ਹੱਲ ਕਰ ਲਈਆਂ ਗਈਆਂ ਤੇ ਜਿਸ ਦੇ ਤਹਿਤ ਕਾਫੀ ਰਾਹਤਾਂ ਵੀ ਜਿਹੜੀਆਂ ਉਹ ਸਾਡੇ ਲੋਕਾਂ ਨੂੰ ਮਿਲੀਆਂ। ਉਹਨਾਂ ਰਾਹਤਾਂ ਦੀ ਬਦੌਲਤ ਜਿਸ ਤਰ੍ਹਾਂ ਬਿਜਲੀ ਦੇ ਬਿੱਲ ਹੋ ਗਏ, 90% ਤੋਂ ਵੀ ਜ਼ਿਆਦਾ ਸਾਡੇ ਘਰਾਂ ਦੇ ਮਾਫ ਹੋਏ ਆ, ਤਾਂ ਉਹਨਾਂ ਰਾਹਤਾਂ ਦੀ ਬਦੌਲਤ ਲੋਕਾਂ ਦਾ ਸਰਕਾਰ ਦੇ ਪ੍ਰਤੀ ਅੱਛਾ ਪਿਆਰ ਹੈ। ਸੋ ਲੋਕ ਚਾਹੁੰਦੇ ਆ ਵੀ 13 ਦੀਆਂ 13 ਸੀਟਾਂ ਜਿੱਤ ਕੇ ਭਗਵੰਤ ਮਾਨ ਦੀ 2 ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਮੋਹਰ ਲਾਈ ਜਾਵੇ, ਇਹ ਲੋਕ ਚਾਹੁੰਦੇ ਆ।
ਸਰ, ਕਿਤੇ ਨਾ ਕਿਤੇ ਨੌਜਵਾਨ ਪੜ੍ਹ ਕੇ ਬੇਰੁਜ਼ਗਾਰ ਘੁੰਮ ਰਹੇ ਨੇ, ਰੋਜ਼ਗਾਰ ਦੀ ਕਮੀ ਵੀ ਕਿਤੇ ਨਾ ਦਿਖਾਈ ਦੇ ਰਹੀ ਹੈ।
ਨਹੀਂ, ਦੇਖੋ, ਪੂਰੇ ਦੇਸ਼ 'ਚ ਬੇਰੁਜ਼ਗਾਰੀ ਬਹੁਤ ਆ, ਪਰ ਪੰਜਾਬ ਦੇ ਵਿੱਚ ਉਸ ਬੇਰੁਜ਼ਗਾਰੀ ਤੋਂ ਉੱਪਰ ਉੱਠ ਕੇ ਬੇਰੁਜ਼ਗਾਰੀ ਨੂੰ ਹੱਲ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਆ। ਕਰੀਬ ਕਰੀਬ 43,000 ਨੌਕਰੀਆਂ ਜਿਹੜੀਆਂ ਉਹ ਦੇ ਚੁੱਕੀ ਸਰਕਾਰ 2 ਸਾਲਾਂ ਦੇ ਵਿੱਚ ਤੇ ਬਾਕੀ ਵੀ ਨੌਕਰੀਆਂ ਬਹੁਤ ਜਲਦੀ ਦੇਣ ਜਾ ਰਹੀ ਹੈ। ਔਰ ਦੂਸਰੀ ਗੱਲ ਹੈ ਜੋ ਰੁਜ਼ਗਾਰ ਦੇ ਮੌਕੇ ਜਿਹੜੇ ਆ, ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਵੱਡੀ ਇੰਡਸਟਰੀ ਜਿਹੜੀ ਆ, ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਜਿਹੜੀ ਆ, ਉਹ ਅਸੀਂ ਇੱਥੇ ਲੈ ਕੇ ਆਈਏ ਤਾਂ ਕਿ ਸਾਡੇ ਲੋਕਾਂ ਨੂੰ ਬਹੁਤ ਵੱਧ ਤੋਂ ਵੱਧ ਰੁਜ਼ਗਾਰ ਮਿਲੇ ਔਰ ਇਹ ਸਾਰਾ ਕੰਢੀ ਏਰੀਆ ਨੂੰ ਟੂਰਿਜ਼ਮ ਹੱਬ ਦੇ ਤੌਰ ਤੇ ਡਿਵੈਲਪ ਕਰੀਏ ਤਾਂ ਕਿ ਜਿਹੜੇ ਰੈਵਨਿਊ ਹੈਗੀ ਆ, ਆਮਦਨ ਦੇ ਸਾਧਨ ਹੈ, ਉਹ ਸਾਡੇ ਪਿੰਡਾਂ ਵਾਲਿਆਂ ਦੇ ਵਧਣ।
ਸਰ, ਅਲੱਗ-ਅਲੱਗ ਹਲਕਿਆਂ 'ਚ ਜਾ ਰਹੇ ਹੋ, ਪਿਆਰ ਕਿੱਦਾਂ ਮਿਲਿਆ ਜਨਤਾ ਦਾ?
ਜਨਤਾ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਲੋਕ ਪਿਆਰ ਦੇ ਰਹੇ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤ ਦਰਜ ਕਰਾਂਗੇ।
ਸਰ, ਜੇਕਰ ਗੱਲ ਕਰੀਏ ਕੰਢੀ ਏਰੀਏ ਦੀ, ਬੜੀਆਂ ਸਰਕਾਰਾਂ ਕਾਫੀ ਰਹੀਆਂ, ਪਰ ਅੱਜ ਤੱਕ ਉਹ ਪਾਣੀ ਦੀ ਕਮੀ ਨਹੀਂ ਪੂਰੀ ਕਰ ਪਾਈਆਂ।
ਨਹੀਂ, ਪਾਣੀ ਦਾ ਟਿਊਬਵੈੱਲ, ਸਿੰਚਾਈ ਦੇ ਟਿਊਬਵੈੱਲ, ਪਾਣੀ ਦੇ ਟਿਊਬਵੈੱਲ, ਪੀਣ ਵਾਲੇ ਪਾਣੀ ਦੇ ਟਿਊਬਵੈੱਲ।
ਸਰਕਾਰ ਦੇ ਵਿੱਚ ਮੈਂ ਲੋਕਾਂ ਨੂੰ ਪੁੱਛੋ, ਸਿਰਫ ਦੋ ਟਿਊਬਵੈੱਲ ਤਾਂ ਇਸ ਏਰੀਆ ਦੇ ਵਿੱਚ ਲੱਗੇ ਆ ਸਿੰਚਾਈ ਦੇ, ਪੀਣ ਵਾਲੇ ਪਾਣੀ ਦੇ। ਹਰੇਕ ਜਗ੍ਹਾ ਪਹਿਲੀ ਵਾਰ ਆ ਸਰਕਾਰ ਦੇ 2 ਸਾਲ ਦੇ ਵਿੱਚ 40 ਤੋਂ ਵੱਧ ਟਿਊਬਵੈੱਲ ਜਿਹੜੇ ਹਾਲੇ ਤਾਂ 2 ਸਾਲਾਂ ਤੋਂ ਪਹਿਲਾਂ ਲੱਗ ਚੁੱਕੇ ਆ, ਜਿਹੜੇ ਪ੍ਰੋਪਰ ਕੰਮ ਕਰਦੇ ਆ। ਤੇ ਇਹ ਬੜਾ ਵੱਡੀ ਇਹਦਾ ਜਿਹੜਾ ਡਾਟਾ ਹੈ, ਜ਼ਰੂਰ ਤੁਸੀਂ ਦੇਖੋ ਇੱਕ ਵਾਰੀ। ਪਰ ਪਾਣੀ ਦੀ ਕਮੀ ਅਸੀਂ ਪਹਿਲੀ ਵਾਰ 2 ਸਾਲ 'ਚ ਸਰਕਾਰ ਨੇ ਖਤਮ ਕੀਤੀ ਆ।
ਪਾਣੀ ਦੀ ਸਮੱਸਿਆ ਕਾਫੀ ਹੱਦ ਤੱਕ।
ਕਾਫੀ ਹੱਦ ਤੱਕ।
ਸਰ, ਜੇ ਗੱਲ ਕਰੀਏ ਕੰਢੀ ਦੇ ਕਾਫੀ ਨੌਜਵਾਨ ਆਰਮੀ ਦੇ ਵਿੱਚ ਭਰਤੀ ਨੇ, ਪਰ ਗਵਰਨਮੈਂਟ ਵੱਲੋਂ ਆਰਮੀ ਅਗਨੀਵੀਰ ਬਣਾ ਦਿੱਤੀ ਗਈ ਹੈ, ਕਿਵੇਂ
ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈ। ਦੇਖੋ, ਕੰਢੀ ਖੇਤਰ ਦੇ ਵਿੱਚ ਸਾਡੇ ਬਹੁਤ ਸਾਰੇ ਐਕਸ ਸਰਵਿਸਮੈਨ, ਆਰਮੀ ਪਰਸਨਲ ਰਹਿੰਦੇ ਨੇ ਔਰ ਹੁਣ ਕੇਂਦਰ ਸਰਕਾਰ ਨੇ ਉਹ ਜਿਹੜੀ ਆਰਮੀ ਦੀ ਜਿਹੜੀ ਨੌਕਰੀ ਸੀ, ਫੌਜੀਆਂ ਦੀ ਜਿਹੜੀ ਰੈਗੂਲਰ ਭਰਤੀ ਸੀ, ਉਹਨੂੰ ਠੇਕੇ 'ਚ ਤਬਦੀਲ ਕਰਤਾ। ਹੁਣ ਫੌਜੀ 4 ਸਾਲ ਲਈ ਠੇਕੇ ਤੇ ਰੱਖੇ ਜਾਂਦੇ ਆ, ਜਿਹਨੂੰ ਅਸੀਂ ਅਗਨੀਵੀਰ ਕਹਿੰਦੇ ਆ। ਸੋ ਉਸ ਦੇ ਨਾਲ ਜਿਹੜੇ ਫੌਜੀ ਪਰਿਵਾਰ ਨੇ ਜਾਂ ਸਾਡੇ ਨੌਜਵਾਨ ਨੇ, ਉਹ ਬਹੁਤ ਆਹਤ ਨੇ, ਬਹੁਤ ਦੁਖੀ ਨੇ, ਕਿਉਂਕਿ 4 ਸਾਲ ਦੀ ਨੌਕਰੀ ਤੋਂ ਬਾਅਦ ਤਾਂ ਬੰਦਾ ਉਸੇ ਤਰ੍ਹਾਂ 4 ਸਾਲ ਤੋਂ ਬਾਅਦ ਫਿਰ ਦੁਬਾਰਾ ਨੌਜਵਾਨ ਕੀ ਕਰਨਗੇ? ਔਰ ਉਹਨਾਂ ਨੂੰ 4 ਸਾਲ ਦੀ ਨੌਕਰੀ ਤੋਂ ਬਾਅਦ ਨਾ ਤਾਂ ਕੋਈ ਹੋਰ ਰਾਹਤਾਂ ਦਿੱਤੀਆਂ ਜਾਂਦੀਆਂ, ਰੱਬ ਨਾ ਕਰੇ ਜੇ ਸ਼ਹਾਦਤ ਹੋ ਜਾਏ ਤਾਂ ਉਹਨਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਜਾਂਦਾ। ਜਦ ਕਿ ਪੰਜਾਬ ਸਰਕਾਰ ਦੀ ਮੈਂ ਇੱਥੇ ਤਾਰੀਫ ਕਰਦਾ ਕਿ ਪੰਜਾਬ ਸਰਕਾਰ ਉਹਨਾਂ ਨੂੰ ਜਿਹੜਾ ਸ਼ਹੀਦੀ ਦਾ ਦਰਜਾ ਵੀ ਦਿੰਦੀ ਹੈ ਔਰ 1 ਕਰੋੜ ਰੁਪਈਆ ਪਰਿਵਾਰ ਨੂੰ ਦਿੰਦੀ ਹੈ। ਹਾਲਾਂਕਿ ਭਾਵੇਂ ਨਾ ਕਾਫੀ ਹੈ, ਪਰ ਪੰਜਾਬ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਮੁਹਿੰਮ ਉਹ ਚਲਾਈ ਗਈ ਹੈ। ਸੋ ਅਗਨੀਵੀਰ ਤੋਂ ਲੋਕ ਜਿਹੜੇ ਬੜੇ ਪੂਰੇ ਦੇਸ਼ ਦੇ ਵਿੱਚ ਮਾਯੂਸ ਨੇ, ਕੰਢੀ 'ਚ ਖਾਸ ਤੌਰ ਤੇ ਮਾਯੂਸ ਨੇ। ਸੋ ਇਸ ਕਰਕੇ ਬੀਜੇਪੀ ਨੂੰ ਸਾਡੇ ਲੋਕ ਜਿਹੜੇ ਇੱਥੇ ਆ, ਉਹ ਮੂੰਹ ਨਹੀਂ ਲਾਣਗੇ।
ਸੀਐਮ ਦਾ ਨਾਰਾ 13-0, ਕਿਵੇਂ ਦੇਖਦੇ ਹੋ?
13-0 ਬਿਲਕੁਲ, ਜੋ ਅੱਜ ਮਾਹੌਲ ਹੈ, ਜੋ ਅੱਜ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸੀਐਮ ਸਾਹਿਬ ਦੇ ਰੋਡ ਸ਼ੋਅ ਹੋ ਰਹੇ ਆ, ਪ੍ਰੋਗਰਾਮਸ ਹੋ ਰਹੇ ਆ, ਰੈਲੀਆਂ ਹੋ ਰਹੀਆਂ, ਉਹਨਾਂ ਰੈਲੀਆਂ ਦੇ ਵਿੱਚ ਜਿਸ ਤਰ੍ਹਾਂ ਜਨ ਸੈਲਾਬ ਆ ਰਿਹਾ, ਤੇ ਮੈਨੂੰ ਉੱਥੋਂ ਪੂਰੀ ਉਮੀਦ ਹੈ ਕਿ ਜਿਹੜਾ 13-0 ਤੇ ਸ਼ੋਰ ਆ ਪੱਕਾ, 13 ਦੀਆਂ 13 ਸੀਟਾਂ ਜਿੱਤਾਂਗੇ।
ਧੰਨਵਾਦ।